ਅਸੀਂ ਅੱਜ ਪਿੰਡ ਜਲਵੇੜੀ ਗਹਿਲਾਂ ਦੇ ਵਿੱਚ ਇੱਕ ਕਿਸਾਨ ਦੇ ਕੋਲ ਉਹਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਤੇ ਉਹਨਾਂ ਦੀ ਗੱਲ ਸੁਣਨ ਆਏ ਹਾਂ, ਕਿਉਂਕਿ ਇਸ ਕਿਸਾਨ ਦੇ ਕੋਲ ਸਿਰਫ ਅੱਧਾ ਕਿੱਲਾ ਜ਼ਮੀਨ ਹੈ ਔਰ 1.5 ਏਕੜ ਇਹਨੇ ਜ਼ਮੀਨ ਪਿੰਡ ਤੋਂ ਇੱਕ ਠੇਕੇ ਤੇ ਲੈ ਕੇ ਆਪਣਾ ਜਿਹੜਾ ਗੁਜ਼ਾਰਾ ਕਰ ਰਿਹਾ ਸੀ ਔਰ ਅਚਾਨਕ ਇਹਦੇ ਖੇਤ ਦੇ ਵਿੱਚ ਅੱਗ ਲੱਗੀ। ਖੜੀ ਕਣਕ ਜਿਹੜੀ ਅੱਗ ਲੱਗਣ ਦੇ ਕਾਰਨ ਅੱਜ ਤੋਂ 2 ਦਿਨ ਪਹਿਲਾਂ ਸੜ ਕੇ ਸੁਆਹ ਹੋ ਗਈ। ਔਰ ਤੁਸੀਂ ਦੇਖ ਸਕਦੇ ਹੋ ਵੀ ਉਸੇ ਤਰੀਕੇ ਨਾਲ ਬੱਲੀਆਂ ਕਣਕ ਸਾਰੀ ਥੱਲੇ ਪਈ ਹੈ। ਬਹੁਤ ਸੋਹਣੀ ਕਣਕ ਸੀ ਪਿੰਡ ਦੀ ਨਿਆਈ ਦੇ ਵਿੱਚ। ਪਰ ਅੱਜ ਦੇਖੋ ਤੁਸੀਂ, 2 ਦਿਨ ਦਾ ਸਮਾਂ ਬੀਤ ਗਿਆ। 2 ਦਿਨ ਦਾ ਸਮਾਂ ਬੀਤਣ ਤੇ ਬਾਅਦ ਵੀ ਇੱਥੇ ਨਾ ਕੋਈ ਡੀਐਸਪੀ, ਨਾ ਕੋਈ ਐਸਐਚਓ, ਨਾ ਕੋਈ ਡੀਸੀ, ਨਾ ਕੋਈ ਸਰਕਾਰ ਦਾ ਨੁਮਾਇੰਦਾ ਐਸ ਆ ਕੇ ਗਰੀਬ ਕਿਸਾਨ ਦੀ ਕਿਸੇ ਨੇ ਗੱਲ ਨਹੀਂ ਸੁਣੀ। ਔਰ ਦੇਖੋ ਕਿੱਡੀ ਪਿੰਡ ਦੇ ਲੋਕਾਂ ਨੇ ਬੜੀ ਹਿੰਮਤ ਕਰੀ, ਪਿੰਡ ਦੇ ਲੋਕਾਂ ਨੇ ਆਪ ਇਕੱਠੇ ਹੋ ਕੇ ਜਿਹੜੀ ਆ ਅੱਗ ਇੱਥੇ ਅੱਗ ਤੇ ਕਾਬੂ ਪਾ ਕੇ, ਨਹੀਂ ਤਾਂ ਆਲੇ ਦੁਆਲੇ ਸਾਰੀ ਕਣਕ ਸੜ ਕੇ ਸੁਆਹ ਹੋ ਜਾਣੀ ਸੀ। ਇਹਨਾਂ ਨੇ ਅੱਗ ਤੇ ਕਾਬੂ ਪਾ ਕੇ ਇਸ ਅੱਗੇ ਹੋਰ ਕਿਸਾਨਾਂ ਦਾ ਜਿਹੜਾ ਬਚਾਅ ਕੀਤਾ। ਪਰ ਜਿਹੜੀ ਫਾਇਰ ਬ੍ਰਿਗੇਡ ਹੈ, ਫਾਇਰ ਬ੍ਰਿਗੇਡ ਇੱਥੇ ਜਦੋਂ ਅੱਗ ਬੁਝ ਗਈ, ਫਿਰ ਅੱਗ ਫਾਇਰ ਬ੍ਰਿਗੇਡ ਪਹੁੰਚੀ। ਇੱਥੋਂ 15-20 ਕਿਲੋਮੀਟਰ ਦੂਰ, ਮੈਂ ਪਹਿਲਾਂ ਵੀ ਰੋਜ਼ਾਨਾ ਗੱਲ ਕਰਦਾ, ਜਾਂ ਬਲਾੜੀ ਅੱਗ ਲੱਗੀ ਉਹਦੀ ਮੈਂ ਗੱਲ ਕਰੀ ਆ, ਇੱਥੇ ਆਦਮਪੁਰ ਅੱਗ ਲੱਗੀ ਉਹਦੀ ਗੱਲ ਕੀਤੀ। ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਿੰਡਾਂ ਦੇ ਵਿੱਚ ਖੜ੍ਹਨੀਆਂ ਚਾਹੀਦੀਆਂ ਨੇ, 15-15, 20-20 ਪਿੰਡਾਂ ਦੇ ਜ਼ੋਨ ਬਣਾ ਕੇ ਇਹਨਾਂ 'ਚ ਖੜ੍ਹਨੀਆਂ ਚਾਹੀਦੀਆਂ। ਉਹ ਫਾਇਰ ਬ੍ਰਿਗੇਡਾਂ ਸਰਹੰਦ ਸ਼ਹਿਰ ਦੇ ਗੱਭੇ ਖੜ੍ਹੀਆਂ, ਜਿਹੜਾ ਇੱਥੋਂ 15-20 ਕਿਲੋਮੀਟਰ ਦੂਰ, ਜਿੱਥੇ ਸਾਈਕਲ ਸਕੂਟਰ ਨਹੀਂ ਜਾ ਸਕਦਾ, ਜਿੱਥੇ ਆਮ ਗੱਡੀਆਂ ਨਹੀਂ ਜਾ ਸਕਦੀਆਂ, ਉੱਥੋਂ ਗੱਡੀਆਂ ਕੱਢ ਕੇ ਲੈ ਕੇ ਜਿੰਨੇ ਨੂੰ ਗੱਡੀਆਂ ਆਉਂਦੀਆਂ, ਇੰਨੇ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ। ਅੱਗ ਬੁਝਣ ਤੋਂ ਬਾਅਦ ਗੱਡੀਆਂ ਪਹੁੰਚੀਆਂ। ਸੋ ਅਸੀਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ, ਪਹਿਲੀ ਗੱਲ ਤਾਂ ਇਹ ਪ੍ਰਸ਼ਾਸਨ ਤੋਂ ਵੀ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਹਨਾਂ ਦਿਨਾਂ ਦੇ ਵਿੱਚ ਇਹ ਨੇੜੇ ਖੜ੍ਹਾਈ ਜਾਣ, ਪੇਂਡੂ ਏਰੀਆ 'ਚ ਖੜ੍ਹਾਈ ਜਾਣ। ਔਰ ਦੂਜੀ ਗੱਲ, ਜਿਹੜੇ ਕਿਸਾਨ ਦਾ ਨੁਕਸਾਨ ਹੋਇਆ, ਪ੍ਰਸ਼ਾਸਨ ਨੂੰ ਇਮੀਡੀਏਟ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਗਿਰਦਾਵਰੀ ਹੋਣੀ ਚਾਹੀਦੀ ਹੈ। ਇਹਦੀ ਜਿੰਨਾ ਮੁਆਵਜ਼ਾ ਬਣਦਾ, ਘੱਟੋ ਘੱਟ 60,000 ਰੁਪਏ ਏਕੜ ਦਾ ਇਸ ਕਿਸਾਨ ਨੂੰ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਔਰ ਅੱਗੇ ਤੋਂ ਐਸੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ, ਉਹਦੇ ਲਈ ਕੋਈ ਸਰਕਾਰ ਨੂੰ ਪੁਖਤਾ ਪ੍ਰਬੰਧ ਜਿਹੜੇ ਕਰਨੇ ਚਾਹੀਦੇ। ਜਿਵੇਂ ਇੱਥੇ ਕਿਸਾਨਾਂ ਨੇ ਹਿੰਮਤ ਕਰਕੇ ਇਹਦਾ ਬਚਾਅ ਕੀਤਾ ਜਾਂ ਅੱਗੇ ਅੱਗ ਲੱਗਣ ਤੋਂ ਬਚਾਅ ਕੀਤਾ, ਪਿੰਡ ਦੀ ਅਸੀਂ ਲੋਕਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਐਡੀ ਹਿੰਮਤ ਕਰੀ, ਔਰ ਨਹੀਂ ਇੱਥੇ ਨੁਕਸਾਨ ਬਹੁਤ ਵੱਡਾ ਹੋ ਸਕਦਾ ਸੀ। ਸੋ ਪ੍ਰਸ਼ਾਸਨ ਤੇ ਸਾਡੀ ਇਹ ਗਿਲਾ ਕਿ 3 ਦਿਨ ਦੇ ਬੀਤਣ ਦੇ ਬਾਵਜੂਦ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਇਹਨਾਂ ਦੀ ਕੋਈ ਸੁਣਨ ਨਹੀਂ ਆਇਆ, ਇੱਥੇ ਗੱਲ ਨਹੀਂ ਸੁਣਨ ਆਇਆ। ਕਿੱਡੀ ਕੁ ਗੱਲ ਸੀ।
ਕੋਈ ਸਾਨੂੰ ਹੌਸਲਾ ਤੱਕ ਨਹੀਂ ਦਿੱਤਾ। ਹਾਂਜੀ। ਅੱਜ ਦੇਖ ਲਓ, 3 ਦਿਨ ਹੋ ਗਏ ਨੇ, ਪਰ ਕਿਸੇ ਨੇ ਸਾਨੂੰ ਇੱਕ ਝੂਠੀ ਤਸੱਲੀ ਨਹੀਂ ਦਿੱਤੀ ਵੀ ਕੋਈ ਗੱਲ ਨਹੀਂ ਬੱਚੇ, ਕਰੋ ਖੇਤੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਕਿਸੇ ਨੇ ਸਾਨੂੰ ਕੋਈ ਗੱਲ ਨਹੀਂ ਕੀਤੀ। ਅਸੀਂ ਉਸੇ ਦਿਨ ਦੇ ਹੀ ਪਰੇਸ਼ਾਨ ਆ।
ਕਿਸੇ ਦਾ ਇਹਨਾਂ ਨੂੰ ਫੋਨ ਵੀ ਨਹੀਂ ਆਇਆ।
ਫੋਨ ਤੱਕ ਨਹੀਂ, ਕਿਸੇ ਨੇ ਕੋਈ ਹਮਦਰਦੀ ਨਹੀਂ ਜਤਾਈ, ਕਿਸੇ ਨੇ ਵੀ, ਕਿ ਸਾਨੂੰ ਥੋੜਾ ਜਿਹਾ ਹੌਸਲਾ ਮਿਲੇ ਕਿ ਵੀ ਚਲੋ ਕੋਈ ਗੱਲ ਨਹੀਂ, ਵੀ ਸਭ ਸਾਡੇ ਨਾਲ, ਪਰ ਸਾਨੂੰ ਪਿੰਡ ਨੇ ਹੀ ਸਾਥ ਦਿੱਤਾ ਬਸ।
ਦੇਖੋ, ਪਿੰਡ ਦੇ ਲੋਕਾਂ ਦਾ ਧੰਨਵਾਦੀ ਨੇ, ਪ੍ਰਸ਼ਾਸਨ ਦੀ ਬੜੀ ਅਣਗਹਿਲੀ ਹੈ। ਇਹ ਕਿਸਾਨ ਆ ਜਤਿੰਦਰ ਸਿੰਘ ਜੀ ਤੁਹਾਡੇ ਨਾਲ?
ਹਾਂਜੀ, ਜਤਿੰਦਰ।
ਇਹਨਾਂ ਦੀ ਕਿ ਦੱਸੋ ਜੀ, ਤੁਹਾਡੀ ਕੀ ਗੱਲਬਾਤ ਹੈ?
ਜਤਿੰਦਰ ਸਿੰਘ ਮੇਰਾ ਨਾਮ ਹੈ।
1.5 ਕਿੱਲਾ ਜ਼ਮੀਨ ਠੇਕੇ ਤੇ ਆ, ਇਹ ਸੜ ਕੇ ਸਵਾਹ ਹੋ ਗਈ ਜੀ। ਸਾਨੂੰ ਪਤਾ ਹੀ ਨਹੀਂ ਲੱਗਿਆ ਜੀ। ਅਸੀਂ ਉੱਥੇ ਇੱਧਰੋਂ ਮੈਂ ਲੰਘ ਕੇ ਗਿਆ ਜੀ, 5 ਮਿੰਟ ਬਾਅਦ ਹੀ ਅੱਗ ਲੱਗ ਗਈ ਜੀ। ਮੇਰੇ ਆਉਂਦਿਆਂ ਨੂੰ ਸਾਰਾ ਕੁਝ ਸਵਾਹ ਹੋ ਗਿਆ ਜੀ। ਪਿੰਡ ਵਾਲਿਆਂ ਨੇ ਆ ਕੇ ਬੜੀ ਮੁਸ਼ਕਲ ਨਾਲ ਅੱਗ ਕੰਟਰੋਲ ਕਰੀ ਹੈ ਜੀ।
ਤੇ ਹੁਣ ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਮੇਰੇ ਕੋਲ ਆਪਣੀ ਘਰ ਦੀ ਅੱਧਾ ਕਿੱਲਾ ਜ਼ਮੀਨ ਹੈ ਜੀ।
ਤੁਹਾਡੇ ਡੰਗਰਾਂ ਤੂੜੀ ਤਾੜੀ ਦਾ ਕੋਈ ਪ੍ਰਬੰਧ ਨਹੀਂ?
ਕੋਈ ਪ੍ਰਬੰਧ ਨਹੀਂ।
ਨਾ ਕਣਕ ਰਹੀ, ਨਾ ਪ੍ਰਬੰਧ ਰਿਹਾ।
ਦੇਖ ਲਓ ਜੀ।
ਦੇਖੋ, ਇਹ ਕਿਸਾਨ ਆ, ਸਿਰਫ ਅੱਧਾ ਕਿੱਲਾ ਜ਼ਮੀਨ ਹੈ ਇਹਦੇ ਕੋਲ, ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਅੱਜ ਸਰਕਾਰਾਂ ਜਿਹੜੇ ਐਡੇ ਐਡੇ, ਜਦੋਂ ਕੋਈ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦਾ, ਉਸ ਸਮੇਂ ਦਾ ਜਦੀ ਬੜੀਆਂ ਬੜੀਆਂ ਗੱਡੀਆਂ, ਰਫਲਾਂ ਲੈ ਕੇ ਇੱਥੇ, ਡੰਡੇ ਲੈ ਕੇ ਜਦੀ ਇੱਥੇ ਪੁਲਿਸ ਪਹੁੰਚ ਜਾਂਦੀ, ਐਸਡੀਐਮ ਪਹੁੰਚ ਜਾਂਦਾ। ਅੱਜ ਐਸਡੀਐਮ ਕਿੱਥੇ ਸੁੱਤਾ ਪਿਆ? ਅੱਜ ਡੀਸੀ ਕਿੱਥੇ ਸੁੱਤਾ ਪਿਆ? ਅੱਜ ਐਸਐਸਪੀ ਕਿੱਥੇ ਸੁੱਤਾ ਪਿਆ? ਕਿੱਥੇ ਪਿਆ ਮਹਿਕਮਾ ਜਿਹੜਾ ਕਿਸਾਨਾਂ ਤੇ ਪਰਚੇ ਦਰਜ ਕਰਦਾ ਹੈ, ਜਿਹੜਾ ਕਿਸਾਨਾਂ ਤੇ ਡਾਂਗਾਂ ਚਲਾਉਂਦੇ ਨੇ, ਉਹ ਅੱਜ ਕਿਉਂ ਨਹੀਂ ਸੁਣਦੇ? ਜਿਹੜੇ ਅੱਜ ਅੱਗ ਲੱਗੀ, ਅੱਜ ਕਿਉਂ ਨਹੀਂ ਮੁਆਵਜ਼ਾ ਦੇ ਰਹੇ? ਸਾਡੀ ਸਰਕਾਰ ਨੂੰ ਇਹ ਮੰਗ ਆ ਸਾਡੀ ਸਰਕਾਰ ਤੋਂ ਵੀ ਸਰਕਾਰ ਤੁਰੰਤ ਇਹ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ ਉਹ ਕਰੇ, ਅੱਜ ਅੱਗ ਤੋਂ ਬਚਾਅ ਕਰੇ। ਜਿੱਦਣ ਅੱਗ ਕਿਸਾਨ ਆਪਣੀ ਕਿਤੇ ਲੱਗਦੀ ਅੱਗ ਝੋਨੇ ਦੀ ਪਰਾਲੀ ਨੂੰ, ਉਦਣ ਦਾ ਜਦੀ ਪਰਚੇ ਦਰਜ ਹੋ ਜਾਂਦੇ ਨੇ, ਉਦਣ ਜਦੀ ਕਾਰਵਾਈ, ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਸੋ ਇਸ ਕਰਕੇ ਅਸੀਂ ਸਾਰੇ ਅੱਜ ਵੀ ਮੰਗ ਕਰਦੇ ਹਾਂ ਵੀ ਤੁਰੰਤ ਇਹਨਾਂ ਨੂੰ ਜਿਹੜਾ ਜਿੰਨਾ ਵੀ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ।
ਹਾਂਜੀ, ਮੈਂ ਰਾਜ ਕੌਰ ਜਲਬੇੜੀ ਗਹਿਲਾਂ ਤੋਂ ਜੀ। ਮੇਰੀ ਫਸਲ ਜਿਹੜੀ ਹੈ ਸੜ ਕੇ ਸਵਾਹ ਹੋ ਗਈ ਹੈ। ਕੋਈ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਵੀ ਸਹਾਇਤਾ ਨਹੀਂ ਦਿੱਤੀ ਗਈ। ਗੱਡੀ ਵੀ ਉਦੋਂ ਪਹੁੰਚੀ ਜਦੋਂ ਸਾਰੀ ਕਣਕ ਸੜ ਕੇ ਸਵਾਹ ਹੋ ਗਈ ਸੀ।
ਇੰਨੇ ਦਿਨਾਂ 'ਚ ਕੋਈ ਪਹੁੰਚਿਆ?
ਕੋਈ ਵੀ, ਕਿਸੇ ਨੇ ਵੀ ਸਾਨੂੰ ਖਾਲੀ ਕੋਈ ਹੌਸਲਾ ਨਹੀਂ ਦਿੱਤਾ, ਕੋਈ ਫੋਨ ਨਹੀਂ ਆਇਆ, ਕਿਸੇ ਨੇ ਕੁਛ ਨਹੀਂ ਪੁੱਛਿਆ, ਕਿਸੇ ਨੇ ਕੋਈ ਮੌਕਾ ਨਹੀਂ ਆਣ ਕੇ ਦੇਖਿਆ।
ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜੋ ਸਾਡਾ ਸੜਿਆ ਏ, ਇਹਦਾ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਹਨਾ।
ਇਹ ਕੋਈ ਤੁਸੀਂ ਫਿਰ ਅੱਗ ਤੇ ਕਾਬੂ ਕਿਵੇਂ ਪਾਇਆ ਲੋਕਾਂ ਨੇ?
ਕਾਬੂ ਸਾਨੂੰ ਪਿੰਡ ਵਾਲਿਆਂ ਨੇ ਬਹੁਤ ਸਹਾਇਤਾ ਕੀਤੀ, ਉਸੇ ਟਾਈਮ ਅਨਾਉਂਸਮੈਂਟ ਕੀਤੀ ਗਈ ਔਰ ਪਿੰਡ ਵਾਲੇ ਬੱਚੇ ਬੱਚੇ ਪਾਣੀ ਲੈ ਕੇ ਪਹੁੰਚੇ ਨੇੜੇ, ਤਾਂ ਕਿ ਪਿੰਡ ਨੂੰ ਬਚਾਇਆ ਗਿਆ। ਕਣਕ ਤੇ ਸਾਡੀ ਸੜ ਗਈ।
ਇਹਦੇ ਕੋਲ
ਪਰ ਇਹਦੇ ਕੋਲ ਕੁਛ ਨਹੀਂ ਹੈਗਾ ਸਾਧਨ। ਇਹ ਵੀ ਅੱਧਾ ਕਿੱਲਾ ਇਹਦੀ ਆਪਣੀ ਜ਼ਮੀਨ ਹੈ, ਮੇਰੀ ਹੀ ਵਾਹੁੰਦਾ ਸੀ ਕਿ ਸਾਡੇ ਘਰ ਤੋਂ ਵੀ ਮੈਂ ਹੀ ਇਕੱਲੀ ਹਾਂ ਤੇ ਮੇਰੇ ਨਾਲ ਇਹ ਖੜਿਆ ਸੀ ਕਿ ਇਹਨੂੰ ਪੈਲੀ ਦਿੱਤੀ ਹੋਈ ਹੈ, ਇਹ ਹੀ ਬੀਜਦਾ। ਪਹੁੰਚੀ, ਪਰ ਜਦੋਂ ਕੰਮ ਖਤਮ ਹੋ ਗਿਆ ਸੀ, ਸਾਰੀ ਸੜ ਕੇ ਸਵਾਹ ਹੋ ਗਈ, ਫਿਰ ਬਾਅਦ ਵਿੱਚ ਪਹੁੰਚੇ। ਤੇ ਪਿੰਡ ਵਾਲਿਆਂ ਨੇ ਬਹੁਤ ਸਹਾਇਤਾ ਕੀਤੀ, ਪਿੰਡ ਕਰਕੇ ਪਿੰਡ ਵੀ ਬਚ ਗਿਆ ਔਰ ਕੋਈ ਹੋਰ ਨੁਕਸਾਨ ਨਹੀਂ ਹੋਇਆ।